ਸੋਨੇ ਵਾਂਗ ਚਾਂਦੀ ਦੀਆਂ ਕੀਮਤਾਂ ਵੀ ਚੜ੍ਹੀਆਂ ਅਸਮਾਨੀ। ਦੀਵਾਲੀ ਤੋਂ ਪਹਿਲਾਂ ਚਾਂਦੀ ਨੇ ਕਰਵਾ ਦਿੱਤੀ ਤੌਬਾ ਤੌਬਾ। ਇੱਕ ਲੱਖ ਚੁਹੱਤਰ ਹਜ਼ਾਰ ਪ੍ਰਤੀ ਕਿਲੋ ਹੋਈ ਕੀਮਤ। ਇਸ ਤਿਉਹਾਰੀ ਸੀਜ਼ਨ ਦੇ ਵਿੱਚ ਚਾਂਦੀ ਦੀਆਂ ਕੀਮਤਾਂ 'ਚ ਭਾਰੀ ਉਛਾਲ ਵੇਖਣ ਨੂੰ ਮਿਲਿਆ ਹੈ। ਬਾਜ਼ਾਰ ਦੇ ਵਿੱਚ ਚਾਂਦੀ ਦੀ ਸਪਲਾਈ ਘੱਟ ਹੋਣ ਕਾਰਨ ਇਸ ਦੇ ਮੁੱਲ ਅਸਮਾਨ ਛੂਹ ਰਹੇ ਨੇ। ਇਹ ਸਥਿਤੀ ਦਹਾਕਿਆਂ 'ਚ ਪਹਿਲੀ ਵਾਰ ਵੇਖੀ ਜਾ ਰਹੀ ਹੈ। ਨਿਵੇਸ਼ਕ ਖੂਬ ਖਰੀਦਦਾਰੀ ਕਰ ਰਹੇ ਨੇ, ਜਿਸ ਨਾਲ ਕਮੀ ਹੋਰ ਵੱਧ ਗਈ ਹੈ। ਚਾਂਦੀ ਦੀ ਇਹ ਤੇਜ਼ੀ ਨਾਲ ਆਮ ਖਰੀਦਦਾਰਾਂ ਲਈ ਮਹਿੰਗੀ ਸਾਬਤ ਹੋ ਰਹੀ ਹੈ। ਰਿਪੋਰਟ ਮੁਤਾਬਿਕ ਇਸ ਵਾਰ ਚਾਂਦੀ ਨੇ ਇੱਕ ਵੱਖਰਾ ਹੀ ਸਿਲਵਰ ਥਰਸਡੇ ਮਨਾਇਆ। ਸੋਨੇ ਦੇ ਮੁਕਾਬਲੇ ਗਰੀਬ ਮੰਨੀ ਜਾਣ ਵਾਲੀ ਚਾਂਦੀ ਦੀਆਂ ਕੀਮਤਾਂ ਗਲੋਬਲ ਮਾਰਕੀਟ ਦੇ ਵਿੱਚ ਪੰਜਾਹ ਡਾਲਰ ਪ੍ਰਤੀ ਔਂਸ ਤੋਂ ਟੱਪ ਗਈਆਂ ਨੇ। ਇਹ ਪੱਧਰ ਦਹਾਕਿਆਂ 'ਚ ਪਹਿਲੀ ਵਾਰ ਛੂਹਿਆ ਗਿਆ। ਦੇਸ਼ 'ਚ ਚਾਂਦੀ ਦੇ ਭਾਅ ਇੱਕ ਲੱਖ ਚੁਹੱਤਰ ਹਜ਼ਾਰ ਪ੍ਰਤੀ ਕਿਲੋ ਤੱਕ ਪਹੁੰਚ ਗਏ ਨੇ। ਇਹ ਮੁੱਲ ਕਮੋਡਿਟੀ ਐਕਸਚੇਂਜਾਂ ਦੀਆਂ ਕੀਮਤਾਂ ਨਾਲੋਂ ਪੰਦਰਾਂ ਹਜ਼ਾਰ ਰੁਪਏ ਤੋਂ ਵੱਧ ਹੈ। ਬਾਜ਼ਾਰ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਗ੍ਰੇ ਮਾਰਕੀਟ ਦੇ ਵਿੱਚ ਚਾਂਦੀ ਖਰੀਦਣਾ ਹੋਰ ਵੀ ਮਹਿੰਗਾ ਹੋ ਗਿਆ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਘਰੇਲੂ ਬਾਜ਼ਾਰਾਂ ਦੇ ਵਿੱਚ ਚਾਂਦੀ ਦੀ ਕਮੀ ਹੈ, ਕਿਉਂਕਿ ਨਿਵੇਸ਼ਕ ਖੂਬ ਖਰੀਦਦਾਰੀ ਕਰ ਰਹੇ ਸਨ। ਪੁਰਾਣੇ ਲੋਕ ਦੱਸਦੇ ਨੇ ਕਿ ਉਹਨਾਂ ਨੂੰ ਸਤਾਈ ਮਾਰਚ ਉੱਨੀ ਸੌ ਅੱਸੀ ਦਾ ਸਿਲਵਰ ਥਰਸਡੇ ਯਾਦ ਆ ਰਿਹਾ ਹੈ। ਉਸ ਦਿਨ ਉਸ ਸਾਲ ਅਠਾਰਾਂ ਜਨਵਰੀ ਨੂੰ ਉਣੰਜਾ ਪੁਆਇੰਟ ਚੁਰੰਜਾ ਡਾਲਰ ਦੇ ਉੱਚੇ ਪੱਧਰ ਤੇ ਪੁੱਜਣ ਤੋਂ ਬਾਅਦ ਚਾਂਦੀ ਦੀਆਂ ਦਰਾਂ ਡਿੱਗ ਗਈਆਂ ਸਨ। ਕੁਝ ਵਪਾਰੀਆਂ ਦਾ ਕਹਿਣਾ ਕਿ ਬਾਅਦ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਕੀਮਤਾਂ ਪੰਜਾਹ ਡਾਲਰ ਤੱਕ ਪਹੁੰਚ ਗਈਆਂ ਸਨ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੋਨੇ ਵਾਂਗ ਚਾਂਦੀ ਦੀਆਂ ਕੀਮਤਾਂ ਨੇ ਵੀ ਅਸਮਾਨ ਅਸਮਾਨ ਛੂਹੇ ਨੇ। ਦੀਵਾਲੀ ਤੋਂ ਪਹਿਲਾਂ ਚਾਂਦੀ ਨੇ ਵੀ ਲੋਕਾਂ ਦੀ ਤੌਬਾ ਤੌਬਾ ਕਰਵਾ ਦਿੱਤੀ ਹੈ। ਇੱਕ ਲੱਖ ਚੌਹੱਤਰ ਹਜ਼ਾਰ ਪ੍ਰਤੀ ਕਿਲੋਗ੍ਰਾਮ ਜਿਹੜੀ ਹੈ ਚਾਂਦੀ ਦੀ ਕੀਮਤ ਹੋ ਚੁੱਕੀ ਹੈ ਤੇ ਲੋਕਾਂ ਨੂੰ ਵੀ ਜਿਹੜਾ ਇਸ ਦਾ ਝਟਕਾ ਲੱਗਿਆ ਲੋਕਾਂ ਦੇ, ਕਿਉਂਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸੋਨਾ ਚਾਂਦੀ ਲੋਕ ਖਰੀਦਦੇ ਨੇ, ਪਰ ਇਸ ਵਾਰ ਜਿਹੜਾ ਹੈ ਚਾਂਦੀ ਦੇ ਵਿੱਚ ਵੀ ਲਗਾਤਾਰ ਜਿਹੜਾ ਉਛਾਲ ਦੇਖਣ ਨੂੰ ਮਿਲ ਰਿਹਾ ਹੈ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.